ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੋ 12ਵੀਂ ਜਮਾਤ ਦੇ ਨਕਸ਼ੇ ਹੈਗੇ, ਉਹਨਾਂ ਨੂੰ ਆਪਾਂ ਤੁਹਾਨੂੰ ਭਰਨਾ ਸਿਖਾਵਾਂਗੇ ਬਿਲਕੁਲ ਸੌਖੇ ਤਰੀਕੇ ਨਾਲ, ਤੇ ਤੁਹਾਨੂੰ ਬੜੇ ਆਸਾਨੀ ਦੇ ਨਾਲ ਇਹ ਭਰਨੇ ਆ ਜਾਣਗੇ। ਜਿਹੜੇ ਆ ਘਟਨਾਵਾਂ ਨੇ ਉਹਨਾਂ ਦਾ ਸੀਕੁਐਂਸ ਯਾਦ ਹੋ ਜਾਏਗਾ, ਠੀਕ ਹੈ। ਕੁਝ ਆਪਾਂ ਟ੍ਰਿਕਸ ਬਣਾਈਆਂ ਨੇ। ਤਾਂ ਸਭ ਤੋਂ ਪਹਿਲਾਂ ਜਿਹੜੇ ਆਪਾਂ ਨਕਸ਼ੇ ਦੀ ਗੱਲ ਕਰੀਏ ਵੀ, ਨਕਸ਼ਾ ਤੁਹਾਨੂੰ 15 ਨੰਬਰ ਦਾ ਆਏਗਾ, ਠੀਕ ਹੈ। ਉਹਦੇ ਤਿੰਨ ਹਿੱਸਿਆਂ 'ਚ ਵੰਡ ਹੈ, ਤੁਹਾਨੂੰ ਪਤਾ ਵੀ ਹੋਏਗਾ। ਪੰਜ ਜਿਹੜੇ ਨੰਬਰ ਨੇ ਉਹ ਤੁਹਾਡੇ ਨਦੀਆਂ ਭਰਨ ਦੇ ਹੋਣਗੇ ਇਹਦੇ ਵਿੱਚ, ਪੰਜ ਨੰਬਰ ਹੋਣਗੇ ਜਿਹੜੇ ਤੁਸੀਂ ਇਹਦੇ ਵਿੱਚ ਪੰਜ ਜਾਂ ਛੇ ਸਥਾਨ ਭਰੋਗੇ ਉਹਨਾਂ ਦੇ, ਤੇ ਪੰਜ ਨੰਬਰ ਹੋਣਗੇ ਜਿਹੜੀ ਤੁਸੀਂ ਉਹਨਾਂ ਸਥਾਨਾਂ ਦੀ ਵਿਆਖਿਆ ਕਰੋਗੇ। ਕੁੱਲ 15 ਅੰਕਾਂ ਦਾ ਇਹ ਬਿਲਕੁਲ ਕਹਿ ਸਕਦੇ ਹਾਂ ਸੌਖੇ ਅੰਕ ਨੇ, ਫਰੀ ਦੇ ਤਾਂ ਨਹੀਂ ਕਹੂੰਗਾ ਮੈਂ, ਸੌਖੇ ਨੇ। ਜੇ ਤੁਸੀਂ ਪ੍ਰੈਕਟਿਸ ਕਰੋਗੇ, ਠੀਕ ਹੈ, ਲਗਭਗ 35-40 ਮਿੰਟ ਦੇ ਵਿੱਚ ਤੁਸੀਂ ਸਾਰੇ ਨਕਸ਼ਿਆਂ ਦੀ ਰਿਵੀਜ਼ਨ ਕਰ ਸਕਦੇ ਹੋਗੇ। ਬੜੀ ਆਸਾਨੀ ਦੇ ਨਾਲ ਇਹ ਅੰਕ ਤੁਸੀਂ ਲੈ ਸਕਦੇ ਹੋਗੇ। ਤਾਂ ਇੱਕ ਇੱਕ ਕਰਕੇ ਆਪਾਂ ਕਰਦੇ ਆਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪਹਿਲਾ ਐਂਗਲੋ ਸਿੱਖ ਤੇ ਦੂਜਾ ਐਂਗਲੋ ਸਿੱਖ ਦੇ ਜਿਹੜੇ ਸਥਾਨ ਨੇ ਉਹ ਤੁਹਾਨੂੰ ਕਰਵਾਉਂਗਾ। ਬਿਲਕੁਲ ਈਜ਼ੀ ਨੇ, ਤੁਹਾਡੇ ਬੜੇ ਆਸਾਨੀ ਦੇ ਨਾਲ ਯਾਦ ਹੋ ਜਾਣਗੇ। ਹਾਂਜੀ ਬੇਟਾ, ਜਿਵੇਂ ਕਿ ਤੁਹਾਨੂੰ ਪਤਾ ਵੀ ਪਹਿਲੇ ਐਂਗਲੋ ਸਿੱਖ ਯੁੱਧ ਦੇ ਵਿੱਚ ਕਿੰਨੀਆਂ ਲੜਾਈਆਂ ਹੋਈਆਂ ਸੀ ਵੀ? ਪੰਜ, ਠੀਕ ਹੈ। ਇਹ ਤੁਹਾਨੂੰ ਯਾਦ ਰੱਖਣਾ ਪੈਣਾ। ਜਿਹੜਾ ਪਹਿਲਾ ਐਂਗਲੋ ਸਿੱਖ ਯੁੱਧ ਸੀ 1845 ਤੋਂ 46 ਤੱਕ ਚੱਲਿਆ ਸੀ ਵੀ, ਯਾਨੀ ਕਿ 2 ਸਾਲ, ਠੀਕ ਹੈ। ਸਟਾਰਟ ਕਦੋਂ ਹੋਇਆ ਸੀ? 45 ਦੇ ਐਂਡ 'ਚ, ਦਸੰਬਰ ਦੇ ਵਿੱਚ, ਠੀਕ ਹੈ। ਤਾਂ ਇਹਦੇ ਲਈ ਤੁਸੀਂ ਟ੍ਰਿਕ ਲਿਖੋ ਵੀ, ਮੁੰਡਾ ਫੌਜੀ ਬੱਦੋਵਾਲ ਆਇਆ ਸੀ, ਮੁੰਡਾ ਫੌਜੀ ਬੱਦੋਵਾਲ ਆਇਆ ਸੀ, ਠੀਕ। ਤਾਂ ਹੁਣ ਇਹ ਸੀਰੀਅਲ ਆਰਡਰ 'ਚ ਹੋ ਜਾਏਗਾ 1, 2, 3, 4 ਤੇ 5, ਇਹ ਪੰਜੇ ਲੜਾਈਆਂ ਦੇ ਸਥਾਨ ਨੇ, ਠੀਕ ਹੈ। ਇਹਦੇ ਨਾਲ ਤੁਸੀਂ ਜਿਵੇਂ ਮੁੰਡੇ ਤੇ ਹੋ ਗਿਆ ਆਪਣੇ ਕੋਲ ਮੁੱਦਕੀ, ਫੌਜੀ ਤੇ ਫਿਰੋਜ਼ਪੁਰ, ਬੱਦੋਵਾਲ ਤੇ ਬੱਦੋਵਾਲ, ਆਇਆ ਤੇ ਅਲੀਵਾਲ, ਸੀ ਤੇ ਸਭਰਾਓ। ਤੁਸੀਂ ਹੁਣ ਧਿਆਨ ਰੱਖਣਾ ਵੀ ਸਿਰਫ ਇੱਕ ਲੜਾਈ ਸੀ ਜਿਹਦੇ ਵਿੱਚ ਸਿੱਖਾਂ ਦੀ ਜਿੱਤ ਹੋਈ, ਉਹ ਸੀ ਬੱਦੋਵਾਲ। ਅਦਰਵਾਈਜ਼ ਜਿਹੜੀਆਂ ਪਹਿਲੀਆਂ ਦੋ ਤੇ ਲਾਸਟ ਵਾਲੀਆਂ ਦੋ ਲੜਾਈਆਂ ਸੀ ਉਹਨਾਂ ਵਿੱਚ ਸਿੱਖਾਂ ਦੀ ਹਾਰ ਹੋਈ, ਠੀਕ। ਹੁਣ ਡੇਟ ਕਿਵੇਂ ਯਾਦ ਰੱਖੀ ਜਾ ਸਕਦੀ ਹੈਗੀ? ਤਾਂ ਇਹਦੇ ਲਈ ਤੁਸੀਂ ਸੌਖਾ ਤਰੀਕਾ ਕਰ ਲਓ, 18 21 21 28 10, 18 21 21 28 10, ਠੀਕ ਹੈ। ਹੁਣ ਸ਼ੁਰੂ ਕਦੋਂ ਹੋਈ ਸੀ ਵੀ ਇਹ ਲੜਾਈ? ਠੀਕ ਹੈ, ਇਹ ਲੜਾਈ ਮੈਂ ਤੁਹਾਨੂੰ ਦੱਸਿਆ ਵੀ ਇਹ ਦਸੰਬਰ ਚ ਹੋਈ ਸੀ, 45 ਦੇ ਐਂਡ 'ਚ। ਤਾਂ ਇੱਥੇ ਹੈਗਾ 18 ਦਸੰਬਰ 1845, ਠੀਕ ਹੈ। ਇਹ ਤੋਂ ਬਾਅਦ ਫਿਰ 21 ਦਸੰਬਰ 1845, ਦਸੰਬਰ ਤੋਂ ਬਾਅਦ ਕਿਹੜਾ ਮਹੀਨਾ ਆ ਗਿਆ ਵੀ? ਜਨਵਰੀ, ਠੀਕ ਹੈ। ਫਿਰ ਅੱਗੇ ਕਿਹੜਾ ਮਹੀਨਾ ਆ ਗਿਆ? ਜਨਵਰੀ, ਠੀਕ ਹੈ। ਇਹ ਵਾਲੀ ਜਿਹੜੀ ਲੜਾਈ ਸੀ ਵੀ 10, ਇਹ ਫਰਵਰੀ ਚ ਹੋਈ ਸੀ, ਠੀਕ ਹੈ, ਦੇਖੋ 18 ਦਸੰਬਰ 1845, 21 ਦਸੰਬਰ 1845, ਜਦੋਂ ਜਨਵਰੀ ਆ ਗਿਆ ਤਾਂ ਸਾਲ ਬਦਲ ਗਿਆ। 21 ਜਨਵਰੀ 1846, 28 ਜਨਵਰੀ 1846, 10 ਫਰਵਰੀ 1846। ਯਾਦ ਹੋ ਗਈਆਂ ਪੰਜ ਲੜਾਈਆਂ ਨੇ। ਇਹ ਤੁਹਾਨੂੰ ਸੀਕੁਐਂਸ 'ਚ ਵੀ ਆ ਸਕਦੀਆਂ ਨੇ ਵੀ, ਠੀਕ ਹੈ। ਅੱਗੇ ਪਿੱਛੇ ਦੇਖ ਕੇ ਤੁਹਾਨੂੰ ਆ ਸਕਦਾ ਵੀ ਇਹਨਾਂ ਨੂੰ ਲੜੀਵਾਰ ਲਗਾਓ ਜਾਂ ਕਰਮ ਅੰਕ ਅਨੁਸਾਰ ਲਗਾਓ ਵੀ ਪਹਿਲੀ ਕਿਹੜੀ ਸੀ, ਦੂਜੀ ਕਿਹੜੀ ਸੀ, ਤੀਜੀ ਕਿਹੜੀ ਸੀ। ਜੇ ਤੁਸੀਂ ਇਹ ਟ੍ਰਿਕ ਯਾਦ ਕਰ ਲਈ, ਬੜੀ ਆਸਾਨੀ ਦੇ ਨਾਲ ਪੰਜੇ ਯਾਦ ਹੋ ਜਾਣਗੀਆਂ। ਮੁੰਡਾ ਫੌਜੀ ਬੱਦੋਵਾਲ ਆਇਆ ਸੀ, ਠੀਕ ਹੈ। ਦੂਸਰਾ ਇਹਦੇ ਨਾਲ ਸਾਨੂੰ ਇਹ ਵੀ ਯਾਦ ਹੋ ਗਿਆ ਵੀ ਕਿਹੜੀ ਲੜਾਈ ਦੇ ਵਿੱਚ ਸਿੱਖਾਂ ਦੀ ਜਿੱਤ ਹੋਈ। ਉਹ ਕਿਹੜੀ ਲੜਾਈ ਸੀ ਪਿਆਰੇ ਵਿਦਿਆਰਥੀਓ? ਉਹ ਸੀ ਬੱਦੋਵਾਲ ਦੀ ਲੜਾਈ, ਠੀਕ ਹੈ। ਸੌਖਾ ਹੀ ਤਰੀਕਾ ਸੀ ਬਿਲਕੁਲ। ਹਾਂਜੀ, ਹੁਣ ਵੀ ਤੁਸੀਂ ਲਿਖਣਾ ਕਿਵੇਂ ਇਹਨੂੰ? ਤਾਂ ਤੁਸੀਂ ਇਹਦੇ ਵਿੱਚ ਲਿਖੋਗੇ, ਜਿਵੇਂ ਮੁੱਦਕੀ ਦੀ ਲੜਾਈ ਹੈ, ਸਾਨੂੰ ਪਤਾ ਇਹਦੇ ਵਿੱਚ ਸਿੱਖਾਂ ਦੀ ਹਾਰ ਹੋਈ, ਤਾਂ ਤੁਸੀਂ ਲਿਖੋਗੇ ਪਹਿਲੇ ਐਂਗਲੋ ਸਿੱਖ ਯੁੱਧ ਵਿੱਚ ਜਿਹੜੀ ਪਹਿਲੀ ਲੜਾਈ ਸੀ ਉਹ 18 ਦਸੰਬਰ 1845 ਨੂੰ ਮੁੱਦਕੀ ਦੀ ਲੜਾਈ ਲੜੀ ਗਈ, ਠੀਕ ਹੈ। ਇਸ ਲੜਾਈ ਦੇ ਵਿੱਚ ਜੇ ਤੁਹਾਨੂੰ ਨਾਮ ਯਾਦ ਨੇ ਤਾਂ ਜ਼ਰੂਰ ਲਿਖਿਓ, ਠੀਕ ਹੈ। ਸਿੱਖਾਂ ਦੀ ਅਗਵਾਈ ਲਾਲ ਸਿੰਘ ਕਰ ਰਿਹਾ ਸੀ ਤੇ ਅੰਗਰੇਜ਼ੀ ਸੈਨਾ ਦੀ ਅਗਵਾਈ ਹਿਊ ਗਫ ਕਰ ਰਿਹਾ ਸੀ, ਠੀਕ ਹੈ। ਸਿੱਖ ਬਹੁਤ ਬਹਾਦਰੀ ਨਾਲ ਲੜੇ, ਪਰ ਸਿੱਖ ਨੇਤਾਵਾਂ ਦੀ ਗਦਾਰੀ ਕਾਰਨ ਸਿੱਖ ਇਹ ਲੜਾਈ ਹਾਰ ਗਏ। ਜੇ ਨਾਮ ਨਾ ਯਾਦ ਰਹੇ ਤਾਂ ਲਿਖੋਗੇ ਵੀ, ਠੀਕ ਹੈ, ਇਸ ਲੜਾਈ ਵਿੱਚ ਸਿੱਖਾਂ ਨੇ ਬਹੁਤ ਬਹਾਦਰੀ ਨਾਲ ਲੜਾਈ ਲੜੀ, ਪਰੰਤੂ ਉਹਨਾਂ ਦੇ ਨੇਤਾਵਾਂ ਦੀ ਗਦਾਰੀ ਕਾਰਨ ਸਿੱਖ ਇਸ ਲੜਾਈ ਦੇ ਵਿੱਚ ਹਾਰ ਗਏ, ਠੀਕ ਹੈ। ਮਤਲਬ ਲਗਭਗ ਸਾਡੀਆਂ 3-4 ਲਾਈਨਾਂ ਤਿਆਰ ਹੋ ਜਾਣਗੀਆਂ। 18 ਤੋਂ ਬਾਅਦ ਕਦੋਂ ਹੋਈ ਸੀ? 21 ਦਸੰਬਰ। ਹੁਣ ਇਹ 'ਚ ਵੀ ਸਾਨੂੰ ਪਤਾ ਸਿੱਖਾਂ ਦੀ ਹਾਰ ਹੋਈ, ਇਹਨੂੰ ਵੀ ਅਸੀਂ ਇਸੇ ਤਰੀਕੇ ਨਾਲ ਲਿਖਾਂਗੇ। ਬੱਦੋਵਾਲ ਲੜਾਈ ਦੇ ਵਿੱਚ ਜਿੱਤ ਹੋਈ, ਇਹਨੂੰ ਅਸੀਂ ਉਸ ਤਰੀਕੇ ਨਾਲ ਲਿਖਾਂਗੇ, ਠੀਕ ਹੈ। ਕਰ ਸਕਦੇ ਹੋਗੇ, ਠੀਕ ਹੈ। ਟ੍ਰਿਕ ਕੀ ਸੀ ਆਪਣੀ? ਮੁੰਡਾ ਫੌਜੀ ਬੱਦੋਵਾਲ ਆਇਆ ਸੀ, ਠੀਕ ਹੈ। 18 21 21 28 10, 18 ਦਸੰਬਰ 1845, 21 ਦਸੰਬਰ 1845, 21 ਜਨਵਰੀ 1846, 28 ਜਨਵਰੀ 1846, 10 ਦਸੰਬਰ ਫਰਵਰੀ 1846, ਠੀਕ ਹੈ। ਹੁਣ ਨਕਸ਼ੇ ਦੇ ਵਿੱਚ ਕਿਵੇਂ ਭਰਨਾਗਾ? ਠੀਕ ਹੈ, ਨਕਸ਼ਾ ਕਰਦੇ ਹਾਂ ਆਪਾਂ। ਦੇਖੋ, ਬਿਲਕੁਲ ਈਜ਼ੀ ਤਰੀਕੇ ਨਾਲ ਆਪਾਂ ਕਰਾਂਗੇ ਵੀ ਕੁਝ ਵੀ ਇਹਦੇ ਵਿੱਚ ਰੱਟਾ ਮਾਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ, ਠੀਕ ਹੈ। ਤੁਸੀਂ ਦੇਖੋਗੇ ਇੱਥੇ ਦੋ ਕਰਵ ਨੇ, ਮੋੜ ਨੇ, ਠੀਕ ਹੈ, ਇੱਥੇ ਤੇ ਇੱਥੇ, ਠੀਕ ਹੈ। ਦਿਖ ਰਿਹਾ ਤੁਹਾਨੂੰ ਨਕਸ਼ਾ? ਇੱਥੋਂ ਵੀ ਮੁੜ ਰਿਹਾ ਹੈਗਾ ਤੇ ਇੱਥੋਂ ਵੀ ਮੁੜ ਰਿਹਾ ਹੈਗਾ। ਇੱਥੇ ਦੋਨਾਂ ਜਗ੍ਹਾ ਤੇ ਨਿਸ਼ਾਨ ਲਗਾ ਲਓ, ਇੱਕ ਨਿਸ਼ਾਨ ਇੱਥੇ ਲਗਾ ਲਓ, ਇੱਕ ਇੱਥੇ ਲਗਾ ਲਓ, ਇੱਕ ਇਹਨਾਂ ਦੋਨਾਂ ਦੇ ਵਿਚਾਲੇ ਲਗਾ ਲਓ, ਤਿੰਨ ਹੋ ਗਏ, ਠੀਕ। ਇਸ ਤੋਂ ਬਾਅਦ ਇਸ ਸਾਈਡ ਤੇ ਦੇਖੋ, ਠੀਕ ਹੈ, ਆ ਇੱਥੇ ਕਰਵ ਹੈ, ਇਹਨਾਂ ਦੋਨਾਂ ਦੇ ਵਿਚਾਲੇ ਇੱਕ ਨਿਸ਼ਾਨ ਲਗਾ ਲਓ। ਇਹਦਾ ਮਤਲਬ ਹੁਣ ਸਾਡੀਆਂ ਚਾਰ ਨਦੀਆਂ ਸੀ ਜਿਹੜੀਆਂ, ਉਹਨਾਂ ਦਾ ਸਾਡੇ ਕੋਲ ਕਹਿ ਸਕਦੇ ਵੀ ਹੱਲ ਬਣ ਗਿਆ। ਤਾਂ ਇਹ ਤੁਸੀਂ ਇੱਥੋਂ ਲੈ ਕੇ ਬਾਉਂਡਰੀ ਦੇ ਨਾਲ ਨਾਲ ਇਹ ਵਾਲੀ ਜਿਹੜੀ ਨਦੀ ਹੈ ਵੀ ਇਹ ਹੈਗੀ ਸਿੰਧ ਨਦੀ, ਠੀਕ ਹੈ। ਹੁਣ ਤੁਸੀਂ ਪਹਿਲਾਂ ਕਿਹੜੀ ਨਦੀ ਵਾਹੁਣੀ ਹੈਗੀ? ਪਹਿਲਾਂ ਤੁਸੀਂ ਸਤਲੁਜ ਵਾਹੁਣੀ ਹੈਗੀ, ਬਾਕੀ ਆਪਾਂ ਬਾਅਦ ਚ ਵਾਹਾਂਗੇ। ਇਹਦੇ ਨਾਲ ਹੀ ਇੱਥੋਂ ਠੀਕ ਹੈ, ਆਹ ਵਾਲੀ, ਠੀਕ ਹੈ। ਇੱਥੇ ਜਿਹੜੇ ਮੋੜ ਘੋੜ ਜੇ ਪਏ ਨੇ, ਜੇ ਘੱਟ ਵੀ ਪੈ ਜਾਣਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਠੀਕ। ਹੁਣ ਬਾਕੀ ਰਹਿ ਗਈਆਂ ਤਿੰਨ ਨਦੀਆਂ। ਹੁਣ ਮੈਂ ਤੁਹਾਨੂੰ ਦੱਸਾਂ ਵੀ ਤੁਸੀਂ ਪਹਿਲਾਂ ਨੀਚੇ ਵਾਲੀ ਨਦੀ ਵਾਹੁਣੀ ਹੈਗੀ, ਆਹ ਵਾਲੀ, ਜਿਹੜਾ ਆਪਾਂ ਆਹ ਤੀਸਰਾ ਪੁਆਇੰਟ ਲਾਇਆ ਸੀ, ਇੱਥੋਂ ਆਹ ਵਾਲੀ ਨਦੀ ਵਾਹੁਣੀ ਹੈਗੀ ਇੱਧਰ ਨੂੰ, ਠੀਕ ਹੈ। ਇਹ ਤੁਸੀਂ ਸਿੰਧ ਨਾਲ ਨਹੀਂ ਜੋੜਨੀ, ਇਹ ਤੁਸੀਂ ਸਤਲੁਜ ਨਾਲ ਜੋੜਨੀਆਂ ਨੇ, ਕਿਉਂਕਿ ਇਹ ਸਤਲੁਜ ਦੇ ਵਿੱਚੋਂ ਹੀ ਬਣਦੀਆਂ ਨੇ। ਇਸ ਤੋਂ ਬਾਅਦ ਫਿਰ ਦੂਸਰੀ ਆ ਗਈ ਵੀ, ਇਹਨੂੰ ਵੀ ਲੈ ਕੇ ਤੁਸੀਂ ਇਹਦੇ ਨਾਲ ਹੀ ਜੋੜ ਦੇਣਾਗਾ, ਠੀਕ ਹੈ। ਜੇ ਤੁਸੀਂ ਧਿਆਨ ਦਿਓਗੇ ਤਾਂ ਇਹ ਤਿੰਨੋਂ ਜਿਹੜੀਆਂ ਨਦੀਆਂ ਨੇ ਥੋੜ੍ਹੀ ਥੋੜ੍ਹੀ ਦੂਰ ਮਿਲਦੀਆਂ ਨੇ ਇੱਕ ਦੂਜੇ ਤੋਂ। ਦੇਖੋ ਮੈਂ ਤੁਹਾਨੂੰ ਦਿਖਾਵਾਂ, ਇਹ ਸਤਲੁਜ ਆ ਗਈ ਇੱਥੋਂ, ਇਹ ਇੱਥੋਂ ਮਿਲੀ ਹੈ, ਇਸ ਤੋਂ ਬਾਅਦ ਇੱਥੋਂ ਮਿਲੀ ਹੈ, ਤੇ ਇੱਥੇ ਦੇਖੋ ਸਪੇਸ ਹੈ, ਇਹਨਾਂ ਦੋਨਾਂ ਵਿਚਕਾਰ ਵੀ ਸਪੇਸ ਹੈ, ਇਹ ਇੱਥੋਂ ਮਿਲੀ ਹੈ, ਠੀਕ ਹੈ। ਦੁਬਾਰਾ ਫਿਰ ਕੇ ਦੇਖ ਲੈਂਦੇ ਆਪਾਂ, ਕਿਉਂਕਿ ਇਹੀ ਜ਼ਿਆਦਾ ਥੋੜ੍ਹਾ ਜਿਹਾ ਔਖਾ ਕੰਮ ਹੈ ਇਹਦੇ ਵਿੱਚ, ਬਾਕੀ ਤਾਂ ਤੁਸੀਂ ਸਥਾਨ ਭਰ ਹੀ ਲਓਗੇ। ਤਾਂ ਪਹਿਲਾਂ ਦੇਖੋ ਵੀ 1 2 3, ਇਹ ਤਿੰਨ ਨਿਸ਼ਾਨ ਸੀ, ਇੱਥੇ ਆਪਣੇ ਕੋਲ ਚੌਥਾ ਸੀ, ਇਹ ਆਪਾਂ ਇਹ ਤੋਂ ਲੈ ਕੇ ਇਹਦੇ ਤੱਕ ਦਾ ਅੱਧ ਕਰ ਲਿਆ ਸੀ, ਆਹ ਵਿਚਕਾਰਲਾ ਚੌਥਾ, ਆਹ ਤੀਜਾ ਸੀ, ਆਹ ਦੂਜਾ ਸੀ, ਇਹ ਪਹਿਲਾ ਸੀ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇਸ ਸਾਈਡ ਤੇ ਸਿੰਧ ਨਦੀ ਵਾਹਾਂਗੇ, ਇਸ ਤੋਂ ਬਾਅਦ ਆਪਾਂ ਇਹ ਵਾਲੀ ਸਤਲੁਜ ਨਦੀ ਵਾਹਾਂਗੇ, ਠੀਕ ਹੈ। ਹੁਣ ਆਪਾਂ 3 ਨੰਬਰ ਵਾਲੀ ਵਾਹਾਂਗੇ, ਪਹਿਲਾਂ ਸਤਲੁਜ ਤੋਂ ਹੀ ਬਣਾਉਣੀ ਹੈ ਇਹ, ਸਿੰਧ ਨੂੰ ਜੋੜਨਾ ਇਹਨੂੰ, ਠੀਕ। ਇਸ ਤੋਂ ਬਾਅਦ ਨੰਬਰ 2 ਵਾਲੀ ਵਾਹਾਂਗੇ, ਠੀਕ ਹੈ। ਇਸ ਤੋਂ ਬਾਅਦ ਨੰਬਰ 1 ਵਾਲੀ ਵਾਹਾਂਗੇ, ਠੀਕ। ਹੁਣ ਉਧਰਲੀ ਸਾਈਡ ਤੋਂ, ਠੀਕ ਹੈ, ਇੱਥੇ ਦੇਖੋ, ਜੇ ਮੈਂ ਕਲਰ ਚੇਂਜ ਕਰ ਲਈ ਆਪਾਂ ਇੱਕ ਮਿੰਟ, ਤੁਹਾਨੂੰ ਸੌਖਾ ਜ਼ਿਆਦਾ ਹੈਗਾ। ਇੱਥੋਂ ਉੱਪਰ ਨੂੰ ਜਾਵਾਂ ਐਵੇਂ, ਠੀਕ, ਇਹਦਾ ਅੱਧ ਕਰ ਲਾਂ ਮੈਂ, ਤਾਂ ਇਹ ਵਾਲੀ ਜਿਹੜੀ ਨਦੀ ਹੈਗੀ ਇਹ ਹੈਗੀ ਸਾਡੇ ਕੋਲ ਬਿਆਸ, ਠੀਕ। ਹੁਣ ਦੇਖੋ ਵੀ ਹੁਣ ਇਹਦੇ ਨਾਲ ਆਪਾਂ ਦੁਆਬੇ ਕਰਦੇ ਆਂਗੇ, ਜਿਵੇਂ ਇਹਦੇ ਵਿੱਚ ਇਹ ਬਣ ਜਾਂਦਾ ਸਿੰਧ ਸਾਗਰ ਦੁਆਬ, ਇਹਦੇ ਵਿੱਚ ਜੇਲਮ ਨਹੀਂ, ਜ਼ਰੂਰੀ ਨਹੀਂ ਵੀ ਜੇਲਮ ਦਾ ਨਾਮ ਆਊਗਾ। ਜੇਲਮ ਤੇ ਚਨਾਬ ਦੇ ਵਿਚਕਾਰਲਾ ਵੀ ਚੱਜ ਦੁਆਬ, ਠੀਕ ਹੈ, ਜਾਂ ਜੇਚ ਦੁਆਬ ਕਹਿੰਦੇ ਨੇ ਇਹਨੂੰ। ਚਨਾਬ ਤੇ ਰਾਵੀ ਵਿਚਕਾਰਲਾ ਰਚਨਾ ਦੁਆਬ, ਬਿਆਸ ਤੇ ਰਾਵੀ ਵਿਚਕਾਰਲਾ ਬਾਰੀ ਦੁਆਬ, ਇਹ ਸਭ ਤੋਂ ਵੱਧ ਉਪਜਾਊ ਹੈ ਵੀ, ਇਹ ਵਾਲਾ ਸਭ ਤੋਂ ਘੱਟ ਉਪਜਾਊ ਆ, ਧਿਆਨ ਰੱਖਿਓ ਤੁਸੀਂ, ਠੀਕ ਹੈ। ਇਸ ਤੋਂ ਬਾਅਦ ਬਿਆਸ ਤੇ ਸਤਲੁਜ ਵਿਚਕਾਰਲਾ ਵੀ ਬਿਸਤ ਦੁਆਬ, ਸਤਲੁਜ ਤੇ ਘੱਗਰ ਵਿਚਕਾਰਲਾ ਖੇਤਰ ਵੀ ਬਾਂਗਰ, ਘੱਗਰ ਤੇ ਜਮਨਾ ਵਿਚਕਾਰਲਾ ਸੌਰੀ ਸਤਲੁਜ ਤੇ ਘੱਗਰ ਵਿਚਕਾਰਲਾ ਮਾਲਵਾ ਵੀ, ਠੀਕ ਹੈ, ਤੇ ਘੱਗਰ ਤੇ ਜਮਨਾ ਵਿਚਕਾਰਲਾ ਬਾਂਗਰ। ਹੋ ਗਈਆਂ ਨਦੀਆਂ, ਉਮੀਦ ਹੈ ਤੁਹਾਨੂੰ ਸਮਝ ਆ ਗਈਆਂ ਹੋਣੀਆਂ। ਠੀਕ ਹੈ, ਇੱਥੇ ਆਪਾਂ 1.1 2 3 4, ਠੀਕ ਹੈ। ਪਹਿਲਾਂ ਸਿੰਧ ਵਾਹੀ ਸੀ ਆਪਾਂ ਨੇ, ਸਿੰਧ ਤੋਂ ਬਾਅਦ ਫਿਰ ਆਪਾਂ ਨੇ ਸਤਲੁਜ ਵਾਹੀ ਹੈ, ਫਿਰ ਨੰਬਰ 3 ਵਾਲੀ ਰਾਵੀ, ਨੰਬਰ 2 ਵਾਲੀ, ਠੀਕ ਹੈ, ਚਨਾਬ, ਨੰਬਰ 1 ਵਾਲੀ ਜਿਹਲਮ, ਇਸ ਤੋਂ ਬਾਅਦ ਆਪਣੇ ਕੋਲ ਆ ਗਈ ਬਿਆਸ, ਠੀਕ।
ਹੁਣ ਇਹਨਾਂ ਨੂੰ ਤੁਸੀਂ ਭਰਨਾ ਕਿਵੇਂ ਹੈ, ਇਹ ਜਿਹੜੇ ਸਥਾਨ ਨੇ, ਠੀਕ ਹੈ, ਪਹਿਲੇ ਐਂਗਲੋ ਸਿੱਖ ਯੁੱਧ ਦੇ, ਇਹਦੇ ਲਈ ਤੁਸੀਂ ਕੀ ਕਰਨਾ ਹੈਗਾ ਵੀ ਇੱਥੋਂ ਐਵੇਂ ਇੱਕ ਟੇਢੀ ਲਾਈਨ ਮਾਰ ਲੈਣੀ ਹੈਗੀ। ਇਹ ਮੈਂ ਆਪਦਾ ਤਰੀਕਾ ਦੱਸ ਰਿਹਾ, ਅਗਰ ਤੁਹਾਨੂੰ ਇਹ ਤੋਂ ਸੌਖਾ ਪਤਾ ਹੈਗਾ ਤਾਂ ਤੁਸੀਂ ਉਹ ਵੀ ਅਪਲਾਈ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ। ਸਾਡਾ ਮਕਸਦ ਸਿਰਫ ਇਹ ਹੈ ਵੀ ਤੁਹਾਨੂੰ ਨਕਸ਼ਾ ਭਰਨਾ ਆਉਣਾ ਚਾਹੀਦਾ ਹੈਗਾ, ਠੀਕ ਵੀ। ਇਸ ਤੋਂ ਬਾਅਦ ਤੁਸੀਂ ਇਹਦਾ ਅੱਧ ਕਰ ਲਓ ਇਸ ਲਾਈਨ ਦਾ, ਹੋ ਗਿਆ। ਹੁਣ ਆਪਾਂ ਇੱਥੇ ਐਲ ਬਣਾਵਾਂਗੇ, ਠੀਕ ਹੈ, ਇੱਕ ਐਲ ਬਣਾਵਾਂਗੇ ਇਸ ਤਰੀਕੇ ਨਾਲ, ਦੇਖੋ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਸਥਾਨ ਭਰਨੇ ਨੇ। ਜੇ ਤੁਹਾਡੇ ਯਾਦ ਆਪਾਂ ਜਿਹੜਾ ਭਰਿਆ ਸੀ ਉਹ ਸੀ ਮੁੰਡਾ ਫੌਜੀ ਬੱਦੋਵਾਲ ਆਇਆ ਸੀ, ਠੀਕ ਹੈ, ਮੁੱਦਕੀ, ਫਿਰੋਜ਼ਸ਼ਾਹ, ਬੱਦੋਵਾਲ, ਅਲੀਵਾਲ, ਸਭਰਾਉਂ। ਹੁਣ ਇੱਥੇ ਇਹ ਸੀਕੁਐਂਸ ਥੋੜਾ ਚੇਂਜ ਹੋ ਜਾਊਗਾ, ਠੀਕ ਹੈ। ਤਾਂ ਆਜੋ ਆਪਾਂ ਇੱਕ ਕਰਕੇ ਕਰਦੇ ਹਾਂ ਇਹਨਾਂ ਨੂੰ। ਸਭ ਤੋਂ ਪਹਿਲਾਂ ਵੀ ਜਿੱਥੇ ਆਪਾਂ ਲਾਈਨ ਬਣਾਈ ਸੀ, ਇਸ ਲਾਈਨ ਨੂੰ ਅੱਧ ਕੱਟਿਆ ਹੈਗਾ, ਉੱਥੇ ਤੁਸੀਂ ਭਰੋਗੇ ਸਭਰਾਓ, ਠੀਕ ਹੈ। ਜੇ ਤੁਹਾਡੇ ਯਾਦ ਹੋਏਗਾ, ਮੈਂ ਇੱਕ ਵਾਰ ਫੇਰ ਤੁਹਾਨੂੰ ਦੁਬਾਰਾ ਕਰਕੇ ਦਿਖਾਉਣਾਗਾ। ਇੱਥੋਂ ਅਸੀਂ ਇਸ ਤਰੀਕੇ ਨਾਲ ਲਾਈਨ ਲਾਈ ਸੀ, ਫਿਰ ਅਸੀਂ ਇੱਧਰ ਨੂੰ ਇੱਕ ਲਾਈਨ ਲਗਾ ਲਈ ਸੀ। ਜਿੱਥੇ ਇਹ ਨਹੀਂ ਕੱਟਤਾ ਲਾਈਨ ਨੂੰ, ਠੀਕ ਹੈ, ਉੱਥੇ ਅਸੀਂ ਪੁਆਇੰਟ ਲਾ ਕੇ ਭਰ ਦਾਂਗੇ ਸਭਰਾਓ, ਠੀਕ ਹੈ। ਉਸ ਤੋਂ ਥੋੜਾ ਜਿਹਾ ਨੀਚੇ, ਠੀਕ ਹੈ, ਅਗਲਾ ਪੁਆਇੰਟ ਹੈ ਸਾਡਾ ਫਿਰੋਜ਼ ਸ਼ਾਹ ਦਾ। ਜਿੱਥੇ ਅਸੀਂ ਐਲ ਬਣਾਈ ਸੀ, ਆਹ ਵਾਲਾ ਐਲ ਦਾ ਪੁਆਇੰਟ ਹੈਗਾ, ਠੀਕ ਹੈ, ਉੱਥੇ ਆਪਾਂ ਭਰਾਂਗੇ ਮੁੱਦਕੀ, ਠੀਕ। ਇਸ ਤੋਂ ਬਾਅਦ, ਠੀਕ ਹੈ, ਜਦੋਂ ਐਵੇਂ ਮੋੜਾਂਗੇ ਕਿ ਇੱਥੇ ਵਾਲਾ ਪੁਆਇੰਟ ਹੈ, ਇਹ ਹੈ ਬੱਦੋਵਾਲ, ਉੱਪਰ ਵਾਲਾ ਪੁਆਇੰਟ ਹੈ ਸਾਡੇ ਕੋਲ ਅਲੀਵਾਲ, ਠੀਕ ਹੈ। ਦੁਬਾਰਾ ਕਰਦੇ ਹਾਂ, ਦੇਖੋ ਇਸ ਤਰੀਕੇ ਨਾਲ ਆਪਾਂ ਕੱਟ ਲਿਆ ਸੀ ਲਾਈਨ ਨੂੰ, ਇੱਥੇ ਆਪਾਂ ਇੱਕ ਐਲ ਬਣਾਈ ਸੀ, ਤਾਂ ਉੱਪਰ ਵਾਲਾ ਜਿੱਥੇ ਕੱਟਿਆ ਉੱਥੇ ਸਭਰਾਓ, ਉਹਦੇ ਨੀਚੇ ਫਿਰੋਜ਼ ਸ਼ਾਹ, ਠੀਕ, ਇੱਥੇ ਵਾਲਾ ਪੁਆਇੰਟ ਮੁੱਦਕੀ, ਇੱਧਰ ਵਾਲਾ ਬੱਦੋਵਾਲ, ਇੱਧਰ ਵਾਲਾ ਅਲੀਵਾਲ, ਠੀਕ। ਸਭਰਾਓ, ਫਿਰੋਜ਼ ਸ਼ਾਹ, ਮੁੱਦਕੀ, ਬੱਦੋਵਾਲ, ਅਲੀਵਾਲ, ਠੀਕ। ਮੇਨ ਤੁਹਾਡਾ 12ਵੀਂ ਕਲਾਸ ਦੇ ਲਈ ਇਹਦੇ ਵਿੱਚ ਨਦੀਆਂ ਵਾਹੁਣਾ ਵੀ, ਅਗਰ ਤੁਸੀਂ ਨਦੀਆਂ ਵਾਲੀਆਂ, ਇਹ ਤਾਂ ਤੁਹਾਡਾ ਸੌਖਾ ਹੀ ਕੰਮ ਹੈ, ਤੁਸੀਂ ਕਰ ਲਓਗੇ ਉਮੀਦ ਹੈ, ਠੀਕ। ਇਸ ਤੋਂ ਬਾਅਦ ਵੀ ਆਪਣੇ ਕੋਲ ਹੈਗਾ ਨਕਸ਼ਾ ਨੰਬਰ 2, ਇਹਦੇ ਵਿੱਚ ਤੁਹਾਡੇ ਕੋਲ ਜਿਹੜਾ ਕਿ ਹੈ ਦੂਸਰਾ ਐਂਗਲੋ ਸਿੱਖ ਯੁੱਧ, ਠੀਕ ਹੈ, ਦੂਜਾ ਅੰਗਰੇਜ਼ ਸਿੱਖ ਯੁੱਧ। ਇਹ ਹੋਇਆ ਸੀ ਵੀ 1848 49 ਦੇ ਵਿੱਚ। ਇਹ ਕਦੋਂ ਸਟਾਰਟ ਹੋਇਆ? ਇਹ ਨਵੰਬਰ 'ਚ ਸਟਾਰਟ ਹੋਇਆ ਵੀ, ਪਰ ਇਹਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ ਕੋਈ ਲੜਾਈ ਨਹੀਂ ਹੋਈ ਹੈਗੀ, ਠੀਕ ਹੈ। ਇਹਦੇ ਲਈ ਵੀ ਤੁਸੀਂ ਇੱਕ ਟ੍ਰਿਕ ਲਿਖ ਲਓ ਵੀ ਤੁਹਾਡੇ ਯਾਦ ਰਹੇਗੀ। ਰਾਮ ਚੱਲਿਆ ਮੁਲਤਾਨ ਗੁਜਰਾਤ, ਠੀਕ ਹੈ। ਇਹਦੇ ਵਿੱਚ ਬੱਚੇ ਬਹੁਤ ਉਲਝਦੇ ਨੇ ਵੀ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੁਲਤਾਨ ਦੀ ਲੜਾਈ ਪਹਿਲਾਂ ਹੋਈ ਸੀ ਕਿ ਗੁਜਰਾਤ ਦੀ ਲੜਾਈ ਪਹਿਲਾਂ ਹੋਈ ਸੀ, ਠੀਕ। ਰਾਮ ਚੱਲਿਆ ਮੁਲਤਾਨ ਗੁਜਰਾਤ। ਤਾਂ ਹੁਣ ਇਹਦੇ ਲਈ ਜਿਹੜਾ ਸੀ ਵੀ ਉਹ ਸੀ 22 13 22, 22 13 22, ਠੀਕ ਹੈ, 21 ਤੋਪਾਂ ਦੀ ਸਲਾਮੀ ਦਊ ਤੈਨੂੰ। 22 13 22 21 ਤੋਪਾਂ ਦੀ ਸਲਾਮੀ ਦਊ ਤੈਨੂੰ। 22 ਤੋਂ 22 ਨਵੰਬਰ, ਠੀਕ ਹੈ, 1848, ਠੀਕ ਹੈ। 13 ਤੋਂ ਵੀ, ਕਿਉਂਕਿ ਦਸੰਬਰ 'ਚ ਤੁਹਾਨੂੰ ਦੱਸਿਆ ਮੈਂ ਕੋਈ ਲੜਾਈ ਨਹੀਂ ਹੋਈ, ਤਾਂ 13 ਜਨਵਰੀ 1849। ਇਹ ਤੋਂ ਬਾਅਦ ਵੀ 22 ਜਨਵਰੀ 1849, ਠੀਕ। ਇਹ ਤੋਂ ਬਾਅਦ 21 ਫਰਵਰੀ 1849, ਠੀਕ ਹੈ। ਇਹ ਚਾਰ ਲੜਾਈਆਂ ਹੋਈਆਂ ਸੀ ਵੀ। ਰਾਮ ਚੱਲਿਆ ਮੁਲਤਾਨ ਗੁਜਰਾਤ, ਰਾਮ ਤੇ ਰਾਮਨਗਰ ਚੱਲਿਆਂ ਤੇ ਚਿੱਲਿਆਂ ਵਾਲਾ, ਮੁਲਤਾਨ ਗੁਜਰਾਤ ਆਪਣੇ ਆਪ 'ਚ ਹੀ ਨਾਮ ਹੈ, ਠੀਕ ਹੈ। 22 13 22 ਤੈਨੂੰ 21 ਤੋਪਾਂ ਦੀ ਸਲਾਮੀ ਦਊ। 22 ਨਵੰਬਰ 1848, 13 ਜਨਵਰੀ 1849, ਸਾਲ ਚੇਂਜ ਹੋ ਗਿਆ ਨਾ, 22 ਜਨਵਰੀ 1849, 21 ਫਰਵਰੀ 1849, ਠੀਕ। ਹਾਂਜੀ ਬੇਟਾ, ਇਸ ਤੋਂ ਬਾਅਦ ਆ ਵੀ ਆਪਣੇ ਕੋਲ ਇਹਦੇ ਵਿੱਚ ਸਥਾਨ ਭਰਨੇ ਨੇ ਜਿਹੜੇ ਤੁਸੀਂ ਚਾਰ, ਠੀਕ ਹੈ, ਕਿਹੜੇ ਸੀ? ਰਾਮ ਚੱਲਿਆ ਮੁਲਤਾਨ ਗੁਜਰਾਤ। ਤਾਂ ਮੁਲਤਾਨ ਦਾ ਤੁਹਾਨੂੰ ਪਤਾ ਸਾਰਿਆਂ ਨੂੰ ਵੀ, ਠੀਕ ਹੈ, ਇਹਦੇ ਅਸੀਂ ਨੀਚੇ ਭਰਾਂਗੇ, ਆਹ ਵਾਲਾ ਪੁਆਇੰਟ ਸਾਡਾ ਇੱਥੇ ਮੁਲਤਾਨ ਦਾ ਹੈਗਾ। ਇਸ ਤੋਂ ਬਾਅਦ ਉੱਪਰਲੇ ਜਿਹੜੇ ਤਿੰਨ ਨੇ ਉਹ ਇੱਧਰ ਉੱਧਰ ਹੋ ਜਾਂਦੇ ਨੇ, ਕਈ ਵਾਰ ਪਤਾ ਨਹੀਂ ਲੱਗਦਾ ਕਿਹੜਾ ਪੁਆਇੰਟ ਕਿੱਥੇ ਹੈਗਾ। ਤਾਂ ਜਦੋਂ ਤੁਹਾਡੇ ਯਾਦ ਹੋਊਗਾ ਆਪਾਂ 1 2 3 ਇਸ ਤਰੀਕੇ ਨਾਲ ਤਿੰਨ ਪੁਆਇੰਟ ਲਗਾਏ ਸੀ, ਹੈ ਨਾ। ਤਾਂ ਪਹਿਲੇ ਜਿਹੜੇ ਦੋ ਪੁਆਇੰਟ ਨੇ ਵੀ ਉਹਦੇ ਵਿੱਚ ਆਪਾਂ ਇੱਕ ਇਸ ਤਰੀਕੇ ਦੀ ਟ੍ਰਾਇੰਗਲ ਬਣਾਵਾਂਗੇ, ਤਿਕੋਣ ਬੋਲਦੇ ਉਹਨੂੰ ਆਪਾਂ, ਠੀਕ। ਤਾਂ ਹੁਣ ਉੱਪਰ ਵਾਲਾ ਇੱਕ ਪੁਆਇੰਟ ਇਹ ਹੋ ਗਿਆ ਟ੍ਰਾਇੰਗਲ ਦਾ, ਇੱਕ ਇਹ ਵਾਲਾ ਹੋ ਗਿਆ, ਇੱਕ ਇੱਥੇ ਹੋ ਜਾਊਗਾ, ਠੀਕ ਹੈ। ਇਸ ਤਰੀਕੇ ਨਾਲ ਇੱਕ ਬਣ ਜੂਗੀ, ਠੀਕ। ਹੁਣ ਇਹਦੇ ਵਿੱਚ ਕੀ ਹੈ ਵੀ ਇੱਥੇ ਵਾਲਾ ਜਿਹੜਾ ਪੁਆਇੰਟ ਹੇਠਾਂ ਉਹ ਹੈਗਾ ਰਾਮ ਦਾ, ਠੀਕ ਹੈ। ਇੱਥੋਂ ਰਾਮਨਗਰ ਪਹਿਲਾਂ, ਇਸ ਵਾਰ ਜਿਹੜਾ ਪੁਆਇੰਟ ਆ ਉੱਪਰ ਉਹ ਚਿੱਲਿਆਂ ਵਾਲਾ ਹੈਗਾ, ਇਸ ਸਾਈਡ ਤੇ ਜਿਹੜਾ ਪੁਆਇੰਟ ਹੈ ਇਹ ਗੁਜਰਾਤ ਹੈਗਾ, ਠੀਕ ਹੈ। ਤੇ ਨੀਚੇ ਆ ਗਿਆ ਆਪਣੇ ਕੋਲ ਆਹ ਵਾਲਾ ਪੁਆਇੰਟ ਮੁਲਤਾਨ ਦਾ। ਜਿਹੜੀ ਉੱਪਰ ਟ੍ਰਾਇੰਗਲ ਉਹਦਾ ਦੁਬਾਰਾ ਸੁਣ ਲਓ, ਨੀਚੇ ਵਾਲਾ ਜਿਹੜਾ ਪੁਆਇੰਟ ਹੈਗਾ ਉਹ ਰਾਮਨਗਰ ਦਾ ਹੈਗਾ, ਲੈਫਟ ਸਾਈਡ ਜਿਹੜਾ ਪੁਆਇੰਟ ਹੈ ਉਹ ਚਿੱਲਿਆਂ ਵਾਲੇ ਦਾ ਹੈਗਾ, ਰਾਈਟ ਸਾਈਡ ਜਿਹੜਾ ਪੁਆਇੰਟ ਹੈ ਉਹ ਗੁਜਰਾਤ ਦਾ ਹੈਗਾ, ਨੀਚੇ ਵਾਲਾ ਜਿਹੜਾ ਇੱਕ ਆਪਣੇ ਕੋਲ ਮੁਲਤਾਨ ਹੈਗਾ। ਦੁਬਾਰਾ ਦੇਖ ਲਓ, ਆਹ ਆਪਣੇ ਕੋਲ ਮੁਲਤਾਨ ਆ ਗਿਆ। ਇੱਥੇ ਆਪਾਂ ਜਿਹੜੀ ਆਪਾਂ ਪਹਿਲਾਂ ਜੇਲਮ ਚਨਾਬ ਬਣਾਇਆ ਸੀ, ਠੀਕ ਹੈ, ਇਹ ਤੋਂ ਬਾਅਦ ਆਪਾਂ ਬਣਾਇਆ ਸੀ ਚਨਾਬ, ਫਿਰ ਰਾਵੀ, ਤਿੰਨ ਪੁਆਇੰਟ ਲਗਾਏ ਸੀ, ਠੀਕ ਹੈ, ਤੁਹਾਨੂੰ ਦੱਸੇ ਸੀ ਨਾ। ਤਾਂ ਇੱਥੋਂ ਤੁਸੀਂ ਇੱਕ ਇਸ ਤਰੀਕੇ ਨਾਲ ਟ੍ਰਾਇੰਗਲ ਬਣਾ ਲਓਗੇ, ਠੀਕ ਹੈ, ਇਸ ਤਰੀਕੇ ਨਾਲ ਤਾਂ ਇੱਥੇ ਜਿਹੜਾ ਨੀਚੇ ਵਾਲਾ ਪੁਆਇੰਟ ਹੈ ਵੀ ਇਹ ਸਾਡੇ ਕੋਲ ਰਾਮਨਗਰ ਹੈ। ਇਸ ਸਾਈਡ ਤੇ ਜਿਹੜਾ ਖੱਬੇ ਪਾਸੇ ਉਹ ਚਿੱਲਿਆਂ ਵਾਲਾ ਹੈਗਾ, ਸੱਜੇ ਪਾਸੇ ਗੁਜਰਾਤ ਹੈਗਾ ਤੇ ਆ ਆਪਣੇ ਕੋਲ ਇੱਥੇ ਮੁਲਤਾਨ ਆ ਗਿਆ। ਠੀਕ ਹੈ ਬੇਟਾ, ਇਹ ਤੁਸੀਂ ਧਿਆਨ ਨਾਲ ਅਗਰ ਪ੍ਰੈਕਟਿਸ ਕਰੋਗੇ ਵੀ ਇੱਕ ਦੋ ਵਾਰ, ਇਹ ਬੜੀ ਆਸਾਨੀ ਨਾਲ ਹੋ ਜਾਏਗਾ, ਕੋਈ ਵੀ ਔਖਾ ਨਹੀਂ ਹੈਗਾ ਇਹਦੇ ਵਿੱਚੋਂ। ਠੀਕ, ਤਾਂ ਇਹ ਆਪਣੇ ਕੋਲ ਦੂਸਰਾ ਸੀ ਵੀ ਪਹਿਲਾ ਐਂਗਲੋ ਸਿੱਖ ਯੁੱਧ, ਦੂਜਾ ਐਂਗਲੋ ਸਿੱਖ ਯੁੱਧ ਆਪਾਂ ਦੋਨੋਂ ਕਰ ਚੁੱਕੇ। ਇਸ ਤੋਂ ਬਾਅਦ ਆਪਾਂ ਦੁਬਾਰਾ ਜਿਹੜੇ ਸਾਡੇ ਸਟਾਰਟਿੰਗ ਵਾਲੇ ਨਕਸ਼ੇ ਸੀ, ਗੁਰੂ ਗੋਬਿੰਦ ਸਿੰਘ ਦੇ ਲੜਾਈਆਂ, ਬੰਦਾ ਸਿੰਘ ਬਹਾਦਰ ਦੇ ਲੜਾਈਆਂ ਦੇ ਸਥਾਨ, ਉਹ ਆਪਾਂ ਕਰਦੇ ਹਾਂ ਜੋ। ਹਾਂਜੀ ਪਿਆਰੇ ਵਿਦਿਆਰਥੀਓ, ਇੱਕ PDF ਆਈ ਹੈ ਵੀ, ਠੀਕ ਹੈ, ਇਹਦੇ ਸਿਰਫ ਮੇਬੀ 27 28 ਪੇਜ ਨੇ ਟੋਟਲ। ਇਹ ਮੈਂ ਜਿਹੜਾ ਆਪਣਾ ਤੁਹਾਡਾ ਆਪਣਾ Telegram Group ਬਣਿਆ ਹੈਗਾ ਵੀ, ਉਹਦੇ ਵਿੱਚ ਵੀ ਤੁਹਾਨੂੰ ਸ਼ੇਅਰ ਕਰ ਦੂੰਗਾ, ਉੱਥੇ ਤੁਸੀਂ ਇਸ ਵੀਡੀਓ ਨੂੰ ਪੜ੍ਹ ਸਕਦੇ ਹੋਗੇ। ਉਮੀਦ ਹੈ ਤੁਹਾਡੇ ਅਧਿਆਪਕ ਸਾਹਿਬਾਨ ਨੇ ਵੀ ਤੁਹਾਨੂੰ ਭੇਜੀ ਹੋਏਗੀ, ਉਸ ਤੋਂ ਤੁਸੀਂ ਇਹਨਾਂ ਨਕਸ਼ਿਆਂ ਦੀ ਪ੍ਰੈਕਟਿਸ ਕਰ ਸਕਦੇ ਹੋਗੇ। ਠੀਕ ਹੈ, ਕਿਉਂਕਿ ਜੇਕਰ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀ ਲੜਾਈਆਂ ਦੇ ਸਥਾਨ ਦੀ ਗੱਲ ਕਰੀਏ ਤਾਂ ਸਿਰਫ ਦੋ ਦੋ ਤਿੰਨ ਤਿੰਨ ਲੜਾਈਆਂ ਦੇ ਵਿੱਚ ਐਕਸਪਲੇਨ ਲਾਈਨਾਂ ਦੇ ਵਿੱਚ ਐਕਸਪਲੇਨ ਕੀਤਾ ਇਹਨਾਂ ਨੂੰ, ਉਹ ਤੋਂ ਤੁਸੀਂ ਇਹਨਾਂ ਨੂੰ ਆਸਾਨੀ ਨਾਲ ਪੜ੍ਹ ਕੇ ਯਾਦ ਕਰ ਸਕਦੇ ਹੋਗੇ। ਤੇ ਜੇ ਹੁਣ ਆਪਾਂ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਦੀ ਲੜਾਈਆਂ ਦੇ ਸਥਾਨ ਵੀ, ਠੀਕ ਹੈ, ਨਦੀਆਂ ਉਮੀਦ ਹੈ ਤੁਹਾਨੂੰ ਭਰਨੀਆਂ ਆ ਗਈਆਂ ਹੋਣੀਆਂ। ਨਹੀਂ, ਇਸ ਤੋਂ ਪਹਿਲਾਂ ਜਿਹੜਾ ਆਪਾਂ ਪਹਿਲਾਂ ਐਂਗਲੋ ਸਿੱਖ ਯੁੱਧ ਬਣਾਈ ਸੀ, ਉਹਦੇ ਵਿੱਚ ਤੁਹਾਨੂੰ ਨਦੀਆਂ ਭਰਨੀਆਂ ਦੱਸੀਆਂ ਨੇ, ਮੈਂ ਉੱਥੋਂ ਦੁਬਾਰਾ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਨਕਸ਼ਾ ਭਰਨਾ, ਇਹਨੂੰ ਕਿਵੇਂ ਕਰਨਾ ਵੀ, ਠੀਕ ਹੈ, ਐਵੇਂ ਇੱਕ ਲਾਈਨ ਲਗਾ ਲਈ, ਇਸ ਤੋਂ ਬਾਅਦ ਅਸੀਂ ਇਸੇ ਲਾਈਨ ਦਾ ਅੱਧ ਕਰ ਲਿਆ। ਠੀਕ, ਪਹਿਲਾਂ ਲਾਈਨ ਲਗਾ ਲਈ, ਇਹ ਬਾਅਦ ਚ ਲਾਈਨ ਆਪਾਂ ਰੇਜ਼ ਕਰਾਂਗੇ ਵੀ, ਧਿਆਨ ਰੱਖਿਓ, ਸਾਫ਼ ਕਰ ਦਾਂਗੇ ਬਾਅਦ ਦੇ ਵਿੱਚ। ਅੱਧ ਹੋ ਗਿਆ। ਹੁਣ ਇਸ ਤੋਂ ਬਾਅਦ ਵੀ ਆਹ ਵਾਲਾ ਨੀਚੇ ਇੱਥੋਂ ਬਿਲਕੁਲ ਸਿੱਧੀ ਲਾਈਨ ਇੱਧਰ ਨੂੰ ਲਗਾਉਣੀ ਆਪਾਂ ਨੇ। ਠੀਕ, ਤਿੰਨ ਲਾਈਨਾਂ ਲੱਗੀਆਂ ਸੀ, ਪਹਿਲਾਂ ਇਸ ਤਰੀਕੇ ਨਾਲ, ਫਿਰ ਇਹਦਾ ਅੱਧ ਕਰ ਲਿਆ, ਫਿਰ ਇੱਥੋਂ ਸਿੱਧੀ ਲਾਈਨ। ਹੁਣ ਇੱਥੇ ਅਸੀਂ ਸਥਾਨ ਭਰਾਂਗੇ ਵੀ, ਮੈਂ ਕਲਰ ਚੇਂਜ ਕਰ ਲਾਂ, ਤੁਹਾਨੂੰ ਆਸਾਨੀ ਨਾਲ ਦਿਖ ਜੂਗਾ। ਇੱਕ ਇੱਥੇ ਵਾਲਾ ਜਿਹੜਾ ਪਹਿਲਾ ਪੁਆਇੰਟ ਹੈ ਵੀ ਸਾਡੇ ਕੋਲ ਖਿਦਰਾਣਾ ਗਾ, ਆਹ ਦੇਖੋ ਖਿਦਰਾਣਾ ਜਾਂ ਮੁਕਤਸਰ ਆ ਸਕਦਾ ਹੈ ਤੁਹਾਨੂੰ। ਜਿੱਥੇ ਲਾਈਨ ਖਤਮ ਹੋ ਗਈ ਵੀ ਅੰਦਰਲੇ ਵਾਲੇ ਪਾਸੇ ਪੁਆਇੰਟ ਲਾ ਕੇ ਭੰਗਾਣੀ। ਠੀਕ, ਹੁਣ ਉੱਪਰ ਵਾਲੇ ਪਾਸੇ ਵੀ ਜਿਹੜੀ ਆਹ ਲਾਈਨ ਲਗਾਈ ਸੀ, ਇਹਦਾ ਅੱਧ ਕਰਕੇ ਇੱਕ ਸਰਕਲ ਮਾਰ ਲਓ ਇੱਥੇ। ਠੀਕ ਹੈ, ਇੱਕ ਸਰਕਲ ਲਗਾ ਲਓ ਇੱਥੇ। ਤਾਂ ਹੁਣ ਇੱਥੇ ਅਸੀਂ ਸਥਾਨ ਭਰਾਂਗੇ ਵੀ ਤਿੰਨ, ਅਨੰਦਪੁਰ ਸਾਹਿਬ, ਨਿਰਮੋਹ ਤੇ ਸ਼ਾਹੀ ਟਿੱਬੀ। ਠੀਕ ਹੈ, ਕਿਹੜੇ ਕਿਹੜੇ? ਅਨੰਦਪੁਰ ਸਾਹਿਬ, ਨਿਰਮੋਹ ਤੇ ਸ਼ਾਹੀ ਟਿੱਬੀ। ਜੇ ਤੁਹਾਡੇ ਧਿਆਨ ਹੋਊਗਾ, ਆਪਾਂ ਇੱਥੇ ਜੇ ਸਰਕਲ ਮਾਰਿਆ ਸੀ ਤਾਂ ਇੱਕ ਇਸ ਤਰੀਕੇ ਨਾਲ ਤਿਕੋਣ ਬਣ ਸਕਦੀ ਹੈਗੀ ਇਹ, ਉੱਪਰ ਅਨੰਦਪੁਰ ਸਾਹਿਬ, ਨਿਰਮੋਹ, ਸ਼ਾਹੀ ਟਿੱਬੀ। ਠੀਕ ਹੈ, ਜਾਂ ਇਸ ਸਰਕਲ ਦੇ ਵਿੱਚ ਵੀ ਤੁਸੀਂ ਭਰ ਦੋਗੇ, ਥੋੜ੍ਹਾ ਇੱਧਰ ਉੱਧਰ ਹੋ ਸਕਦਾ, ਕੋਈ ਦਿੱਕਤ ਨਹੀਂ ਹੈਗੀ, ਨਕਸ਼ੇ ਦੇ ਵਿੱਚ ਇੱਧਰ ਉੱਧਰ ਹੋ ਜਾਂਦਾ ਹੁੰਦਾ ਹੈਗਾ ਇਹ। ਠੀਕ, ਨਿਰਮੋਹ, ਅਨੰਦਪੁਰ ਸਾਹਿਬ, ਸ਼ਾਹੀ ਟਿੱਬੀ। ਠੀਕ ਹੈ, ਪੰਜ ਸਥਾਨ ਭਰਤੇ ਆਪਾਂ ਨੇ। ਤੇ ਇੱਕ ਜੇ ਤੁਹਾਡੇ ਯਾਦ ਹੋਏਗਾ, ਆਪਾਂ ਦੇਖੋ ਇਸ ਤਰੀਕੇ ਨਾਲ ਲਾਈਨ ਲਗਾਈ ਸੀ। ਠੀਕ ਹੈ, ਇਹਦਾ ਅੱਧ ਕਰਕੇ ਇਸ ਦੇ ਉੱਪਰ ਇਸ ਲਾਈਨ ਦਾ ਜਿਹੜਾ ਅੱਧ ਕਰਿਆਗਾ, ਇਹਦੇ ਉੱਪਰ ਵਾਲੇ ਪਾਸੇ ਪੁਆਇੰਟ ਹੈ ਸਾਡੇ ਕੋਲ ਚਮਕੌਰ ਸਾਹਿਬ। ਇਹ ਵੀ ਬਹੁਤ ਇੰਪੋਰਟੈਂਟ ਲੜਾਈ ਹੈ ਵੀ, ਇਹ ਕੁਐਸਚਨ ਵੀ ਆ ਸਕਦਾ ਤੁਹਾਨੂੰ 3 ਨੰਬਰ ਦਾ, ਚਮਕੌਰ ਸਾਹਿਬ ਦੀ ਲੜਾਈ ਬਾਰੇ ਲਿਖੋ। ਠੀਕ, ਹੁਣ ਵੀ ਜਿਹੜਾ ਸਰਕਲ ਲਗਾਇਆ ਸੀ, ਜਾਂ ਫਿਰ ਤੁਸੀਂ ਇਸੇ ਲਾਈਨ ਨੂੰ ਉੱਪਰ ਲੈ ਜਾਓ ਬਿਲਕੁਲ ਸਿੱਧਾ ਕਰਕੇ।
ਠੀਕ ਹੈ, ਆਹ ਜਿਹੜੀ ਲਾਈਨ ਲਗਾਈ ਹੈ ਇਸ ਨੂੰ ਉੱਪਰ ਲੈ ਜਾਓ। ਤਾਂ ਇਸ ਤੋਂ ਬਾਅਦ ਉੱਪਰ ਵਾਲੇ ਪਾਸੇ ਦੋ ਪੁਆਇੰਟ ਨੇ ਸਾਡੇ ਕੋਲ, ਨਦੌਨ ਤੇ ਬਸੌਲੀ। ਠੀਕ ਹੈ, ਇਹ ਜਿਹੜੀ 1688 ਤੇ 90 ਦੇ ਵਿੱਚ ਲੜਾਈ ਹੋਈ ਸੀ ਨਾ, ਉਹ ਵਾਲੀਆਂ ਲੜਾਈਆਂ ਨੇ ਇਹ। ਇਹ ਤੁਸੀਂ ਵੇਖ ਲਿਓ ਇੱਕ ਵਾਰ। ਤਾਂ ਇਹ ਸਥਾਨ ਸੀ ਵੀ ਜਿਹੜੇ ਤੁਸੀਂ ਭਰ ਸਕਦੇ ਹੋਗੇ। ਦੁਬਾਰਾ ਫੇਰ ਤੁਹਾਨੂੰ ਮੈਂ ਦੱਸ ਦਾਂਗਾ। ਪਹਿਲਾਂ ਅਸੀਂ ਇਸ ਤਰੀਕੇ ਨਾਲ ਲਾਈਨ ਲਗਾਈ ਸੀ, ਫਿਰ ਅਸੀਂ ਇਸ ਲਾਈਨ ਦਾ ਅੱਧ ਕਰ ਲਿਆ ਸੀ ਵੀ, ਫਿਰ ਇੱਥੋਂ ਜਿਹੜਾ ਕੱਟ ਜਾਏਗਾ ਇੱਧਰ ਨੂੰ ਇੱਕ ਲਾਈਨ ਲਗਾਈ ਸੀ। ਠੀਕ ਹੈ, ਇੱਥੇ ਵਾਲਾ ਪਹਿਲਾ ਪੁਆਇੰਟ ਉੱਪਰ ਨੂੰ ਮਿਲਾ ਕੇ ਇਹ ਖਿਦਰਾਣਾ ਜਾਂ ਮੁਕਤਸਰ ਹੈ, ਜਿੱਥੇ ਲਾਈਨ ਖਤਮ ਹੋ ਗਈ ਉਹਦੇ ਅੰਦਰਲੇ ਵਾਲੇ ਪਾਸੇ ਪੁਆਇੰਟ ਹੈ ਸਾਡੇ ਕੋਲ ਭੰਗਾਣੀ। ਠੀਕ ਹੈ, ਜਿੱਥੇ ਇਸ ਲਾਈਨ ਦਾ ਅੱਧ ਹੋ ਗਿਆ ਉੱਥੇ ਸਰਕਲ ਬਣਾ ਲਏ ਸੀ ਅਸੀਂ, ਤਿੰਨ ਸਥਾਨ ਭਰੇ ਸੀ, ਅਨੰਦਪੁਰ ਸਾਹਿਬ, ਨਰਮੋਹ, ਸ਼ਾਹੀ ਟਿੱਬੀ। ਠੀਕ ਹੈ, ਇਸ ਲਾਈਨ ਦਾ ਅੱਧ ਕਰਕੇ ਉੱਪਰ ਵਾਲੇ ਪਾਸੇ ਚਮਕੌਰ, ਸਿੱਧਾ ਇਹਨੂੰ ਉੱਪਰ ਲਿਜਾ ਕੇ ਨਦੌਣ ਤੇ ਬਸੌਲੀ। ਇਹ ਇੰਪੋਰਟੈਂਟ ਸਥਾਨ ਨੇ ਜਿਹੜੇ ਕਿ ਤੁਹਾਨੂੰ ਪੁੱਛੇ ਜਾ ਸਕਦੇ ਨੇ ਇਸ ਨਕਸ਼ੇ ਦੇ ਵਿੱਚ ਭਰਨ ਦੇ ਲਈ। ਇਸ ਤੋਂ ਬਾਅਦ ਵੀ ਬੰਦਾ ਸਿੰਘ ਬਹਾਦਰ ਦੀਆਂ ਲੜਾਈਆਂ ਦੇ ਸਥਾਨ, ਠੀਕ ਹੈ, ਇਹ ਵੀ ਤੁਹਾਨੂੰ ਯਾਦ ਕਰਨੇ ਪੈਣੇ ਹੈਗੇ, ਇਹਦੇ ਵਿੱਚ ਯਾਦ ਕਰ ਲਿਓ, PDF group ਦੇ ਵਿੱਚ ਮੈਂ ਸ਼ੇਅਰ ਕਰ ਦੂੰਗਾ, Telegram Group ਦੇ ਵਿੱਚ। ਸਥਾਨ ਭਰਨੇ ਤੁਹਾਨੂੰ ਮੈਂ ਦੱਸ ਦਿੰਦਾ ਕਿਹੜੇ ਕਿਹੜੇ ਨੇ। ਠੀਕ, ਹਾਂਜੀ ਬੇਟਾ, ਇਸ ਤੋਂ ਬਾਅਦ ਵੀ ਬੰਦਾ ਸਿੰਘ ਬਹਾਦਰ ਨਾਲ ਰਿਲੇਟਡ ਆਪਣੇ ਕੋਲ ਇਹ ਨਕਸ਼ਾ ਗਾ, ਠੀਕ ਹੈ, ਉਹਨਾਂ ਦੀਆਂ ਸਥਾਈਆਂ ਦੇ ਲੜਾਈਆਂ ਦੇ ਸਥਾਨ ਨੇ ਇਹਦੇ ਵਿੱਚ। ਤਾਂ ਇੱਕ ਇੱਕ ਕਰਕੇ ਆਪਾਂ ਕਰਦੇ ਹਾਂ। ਜੋ ਦੇਖੋ, ਤੁਸੀਂ ਸਭ ਤੋਂ ਪਹਿਲਾਂ ਕਰਨਾ ਕੀ ਹੈ ਵੀ ਤੁਸੀਂ ਜਿਵੇਂ ਆਪਾਂ ਪਹਿਲਾਂ ਨਕਸ਼ੇ ਦਾ ਅੱਧ ਕਰੇ ਸੀ, ਇਸ ਤਰੀਕੇ ਨਾਲ ਅੱਧ ਕਰ ਲੈਣਾ ਗਾ। ਇੱਥੋਂ ਇੱਧਰ ਨੂੰ ਲਾਈਨ ਲਗਾਉਣੀ ਇੱਕ, ਠੀਕ ਹੈ, ਇਸੇ ਲਾਈਨ ਦਾ ਅੱਧ ਕਰ ਲੈਣਾ ਜਿਹੜੀ ਆਪਾਂ ਆਹ ਵਾਲੀ ਲਾਈਨ ਲਗਾਈ ਸੀ। ਠੀਕ, ਜੇ ਤੁਹਾਡੇ ਯਾਦ ਹੋਏਗਾ ਇੱਥੋਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਵਾਲੇ ਨਕਸ਼ੇ ਦੇ ਵਿੱਚ ਇੱਕ ਲਾਈਨ ਇਸ ਤਰੀਕੇ ਨਾਲ ਲਗਾਈ ਸੀ। ਠੀਕ, ਤਿੰਨ ਲਾਈਨਾਂ ਲਗਾਈਆਂ ਸੀ ਉਹਦੇ ਵਿੱਚ ਵੀ। ਇਸ ਤੋਂ ਬਾਅਦ ਵੀ ਅਸੀਂ ਨੇ ਇੱਥੋਂ ਉੱਪਰ ਨੂੰ ਲਾਈਨ ਖਿੱਚੀ ਸੀ ਇੱਕ, ਯਾਦ ਹੋਊਗਾ, ਇਹਨਾਂ ਲਾਈਨਾਂ ਦਾ ਅੱਧ ਕਰ ਲਿਆ ਸੀ। ਹੁਣ ਆਪਾਂ ਇਹਨਾਂ ਦੇ ਆਲੇ ਦੁਆਲੇ ਸਾਰੇ ਸਥਾਨ ਆ ਜਿਹੜੇ ਤੁਹਾਡੇ ਭਰ ਦਾਂਗੇ, ਤੁਸੀਂ ਸਿਰਫ ਧਿਆਨ ਨਾਲ ਵੇਖਣਾਗਾ। ਠੀਕ, ਹੁਣ ਦੇਖੋ ਵੀ ਉੱਪਰ ਵਾਲੀ ਜਿਹੜੀ ਆਹ ਵਾਲੀ ਲਾਈਨ ਆਪਾਂ ਲਗਾਈ ਸੀ, ਠੀਕ, ਤਾਂ ਇੱਥੇ ਉੱਪਰ ਵਾਲੇ ਪਾਸੇ ਪੁਆਇੰਟ ਲਾ ਕੇ ਆਪਾਂ ਭਰਾਂਗੇ ਪੁੱਤ ਗੁਰਦਾਸ ਨੰਗਲ। ਇਹ ਬੰਦਾ ਸਿੰਘ ਬਹਾਦਰ ਦੀ ਆਖਰੀ ਲੜਾਈ ਸੀ ਜਿੱਥੇ 1715 ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਠੀਕ, ਇਸ ਤੋਂ ਬਾਅਦ ਇਸੇ ਲਾਈਨ ਜਿੱਥੋਂ ਅੱਧ ਹੋ ਗਿਆ ਵੀ ਉੱਪਰ ਵਾਲੇ ਪਾਸੇ ਪੁਆਇੰਟ ਇੱਕ ਅੰਮ੍ਰਿਤਸਰ। ਠੀਕ ਹੈ, ਗੁਰਦਾਸ ਨੰਗਲ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀ ਇਹਨਾਂ ਦੀ ਲੜਾਈ। ਠੀਕ ਹੈ, ਇਹ ਆਪਾਂ ਜ਼ਰੂਰ ਕਰਨੀ ਹੈਗੀ ਵੀ। ਇਸ ਤੋਂ ਬਾਅਦ ਜਿਹੜੀ ਹੇਠਲੀ ਲਾਈਨ ਲਗਾਈ ਸੀ ਵੀ, ਜੇ ਇਹਦਾ ਆਪਾਂ ਅੱਧ ਕਰਿਆਗਾ, ਠੀਕ ਹੈ, ਜਿੱਥੇ ਅੱਧ ਕਰਿਆਗਾ ਉੱਥੇ ਪੁਆਇੰਟ ਲਾ ਕੇ ਲਿਖਿਓ ਸਮਾਣਾ। ਠੀਕ, ਸਮਾਣਾ। ਠੀਕ ਹੈ, ਜਿੱਥੇ ਲਾਈਨ ਖਤਮ ਹੋ ਗਈ ਅੰਦਰਲੇ ਵਾਲੇ ਪਾਸੇ ਪੁਆਇੰਟ ਲਾ ਕੇ ਲਿਖੋ ਵੀ ਕਪੂਰੀ। ਦੇਖੋ ਮੈਂ ਤੁਹਾਨੂੰ ਦਿਖਾਵਾਂ, ਇੱਥੇ ਇਸ ਤਰੀਕੇ ਨਾਲ ਆਪਾਂ ਨੇ ਲਾਈਨ ਲਗਾਈ ਸੀ, ਇਹ ਇੱਥੇ ਸਮਾਣਾ ਆ ਗਿਆ, ਇਸੇ ਲਾਈਨ ਦੇ ਉੱਪਰ ਅੰਦਰਲੇ ਵਾਲੇ ਪਾਸੇ ਕਪੂਰੀ ਆ ਗਿਆ। ਨੀਚੇ ਤਿੰਨ ਸਥਾਨ ਨੇ ਵੀ ਸਾਡੇ ਕੋਲ, ਠੀਕ ਹੈ, ਕੁੜਾਮ, ਕੈਥਲ, ਥਾਨੇਸਰ, ਇਹਦੇ ਨੀਚੇ ਹੈਗਾ ਸੋਨੀਪਤ। ਇਹ ਵੀ ਬਹੁਤ ਇੰਪੋਰਟੈਂਟ ਸਥਾਨ ਹੈ ਵੀ, ਠੀਕ ਹੈ, ਕਿਉਂਕਿ ਬੰਦਾ ਸਿੰਘ ਬਹਾਦਰ ਦੀ ਪਹਿਲੀ ਲੜਾਈ ਸੀ ਜਾਂ ਪਹਿਲੇ ਉਹਨਾਂ ਦੀ ਜਿੱਤ ਸੀ। ਠੀਕ, ਠੀਕ ਹੈ, ਇਸ ਤਰੀਕੇ ਨਾਲ ਕਰੇ ਸੀ ਆਪਾਂ ਨੇ। ਠੀਕ, ਤਾਂ ਹੁਣ ਇਹਦੇ ਵਿੱਚ ਦੇਖੋ, ਆਪਾਂ ਇੱਥੇ ਪੁਆਇੰਟ ਲਾ ਕੇ ਗੁਰਦਾਸ ਨੰਗਲ ਭਰ ਲਿਆ ਵੀ, ਠੀਕ ਹੈ। ਇੱਥੇ ਆਪਾਂ ਅੰਮ੍ਰਿਤਸਰ ਭਰ ਲਿਆ, ਠੀਕ ਹੈ। ਜਿੱਥੇ ਇਹਦਾ ਇਸ ਲਾਈਨ ਦਾ ਅੱਧ ਹੋਇਆ ਸੀ, ਇੱਥੇ ਆਪਾਂ ਸਮਾਣਾ ਭਰ ਲਿਆ। ਇਸੇ ਲਾਈਨ ਦੇ ਅੰਦਰ ਵਾਲੇ ਪਾਸੇ ਆਪਾਂ ਨੇ ਕਪੂਰੀ ਭਰ ਲਿਆ। ਨੀਚੇ ਤਿੰਨ ਸਥਾਨ ਨੇ ਵੀ, ਘੁੜਾਮ, ਕੈਥਲ, ਥਾਨੇਸਰ, ਸੋਨੀਪਤ। ਸੋਨੀਪਤ ਬਹੁਤ ਇੰਪੋਰਟੈਂਟ ਹੈ, ਜ਼ਰੂਰ ਕਰਿਓ। ਇਸ ਤੋਂ ਬਾਅਦ ਵੀ ਜਿੱਥੇ ਲਾਈਨ ਖਤਮ ਹੋ ਗਈ, ਉਹਦੇ ਅੰਦਰਲੇ ਵਾਲੇ ਉੱਪਰਲੇ ਵਾਲੇ ਪਾਸੇ ਪੁਆਇੰਟ ਹੈ ਸਢੌਰਾ, ਠੀਕ ਹੈ। ਇਹ ਜ਼ਰੂਰ ਕਰਨਾ ਹੈਗਾ। ਸਢੌਰਾ ਦਾ ਨਾਮ ਕਤਲਗੜੀ ਪੈ ਗਿਆ ਸੀ, ਕੁਐਸਚਨ ਆ ਸਕਦਾ ਕਿਉਂ? ਕਿਉਂਕਿ ਇੱਥੋਂ ਦਾ ਜਿਹੜਾ ਸ਼ਾਸਕ ਸੀ ਉਸਮਾਨ ਖਾਂ, ਠੀਕ ਹੈ, ਉਸਨੇ ਪੀਰ ਬੁੱਧੂ ਸ਼ਾਹ ਨੂੰ ਮਰਵਾਤਾ ਸੀ। ਤਾਂ ਇੱਥੇ ਬੰਦਾ ਸਿੰਘ ਬਹਾਦਰ ਦੀ ਫੌਜ ਨੇ ਬਹੁਤ ਸਾਰੇ ਮੁਸਲਮਾਨਾਂ ਦਾ ਕਤਲ ਕਰਿਆ ਬਹੁਤ ਵੱਡੀ ਗਿਣਤੀ ਦੇ ਵਿੱਚ, ਇਸੇ ਕਰਕੇ ਇਹਦਾ ਨਾਮ ਕੀ ਪੈ ਗਿਆ ਸੀ ਵੀ? ਕਤਲਗੜੀ। ਠੀਕ, ਹੁਣ ਇਸ ਤੋਂ ਬਾਅਦ ਵੀ ਆਹ ਇੱਕ ਖੇਤਰ ਹੈਗਾ ਜਿੱਥੇ ਲਾਈਨ ਖਤਮ ਹੋ ਗਈ ਆਪਣੀ ਆਹ ਵਾਲੀ ਲਾਈਨ, ਠੀਕ ਹੈ। ਇਹ ਹੈਗੀ ਮੁਖਲਿਸ਼ਪੁਰ ਜਾਂ ਲੋਹਗੜ੍ਹ, ਇਹ ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਸੀ। ਠੀਕ, ਇਸ ਤੋਂ ਬਾਅਦ ਜਿਹੜੀ ਆਪਾਂ ਲਾਈਨ ਖਿੱਚੀ ਸੀ ਵੀ ਇੱਥੇ ਦੋ ਸਥਾਨ ਨੇ, ਰੋਪੜ ਤੇ ਸਰਹੰਦ, ਇਹ ਵੀ ਬਹੁਤ ਇੰਪੋਰਟੈਂਟ ਹੈ। ਸਰਹੰਦ ਜਾਂ ਚੱਪੜਚਿੜੀ ਦੀ ਲੜਾਈ, ਇਹਦੇ ਵਿੱਚ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਹਰਾਇਆ ਸੀ। ਠੀਕ, ਇਹ ਤੁਸੀਂ ਜ਼ਰੂਰ ਕਰਿਓ ਵੀ, ਆ ਸਕਦਾ ਪੇਪਰ ਦੇ ਵਿੱਚ ਇਹ ਨਕਸ਼ਾ ਵੀ। ਇਸ ਤੋਂ ਬਾਅਦ ਤੁਹਾਨੂੰ ਆ ਸਕਦਾ ਵੀ ਆਪਣੇ ਕੋਲ ਮਹਾਰਾਜਾ ਰਣਜੀਤ ਸਿੰਘ ਦੀਆਂ ਜਿੱਤਾਂ ਦੇ ਸਥਾਨ। ਠੀਕ, ਇਹ ਤੁਹਾਨੂੰ ਥੋੜ੍ਹਾ ਧਿਆਨ ਰੱਖਣਾ ਪੈਣਾ ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਜਿਹੜੇ ਸਥਾਨ ਨੇ ਉਹ ਸਾਡੇ ਪਾਕਿਸਤਾਨ ਵਾਲੇ ਪੰਜਾਬ ਵਾਲੀ ਸਾਈਡ 'ਤੇ ਨੇ ਮੌਜੂਦਾ ਸਮੇਂ। ਠੀਕ, ਤਾਂ ਉਵੇਂ ਆਪਾਂ ਇਸ ਲਾਈਨ ਦਾ ਅੱਧ ਕਰ ਲਿਆ ਵੀ, ਠੀਕ ਹੈ। ਜਦੋਂ ਅੱਧ ਕਰ ਲਿਆ, ਉੱਪਰ ਵਾਲੇ ਪਾਸੇ ਸਾਡੇ ਕੋਲ ਦੋ ਪੁਆਇੰਟ ਨੇ ਇੱਥੇ, ਠੀਕ ਹੈ। ਲਾਈਨ ਦੇ ਇਸ ਸਾਈਡ 'ਤੇ ਲਾਹੌਰ ਹੈ, ਲਾਈਨ ਦੇ ਇਸ ਸਾਈਡ 'ਤੇ ਅੰਮ੍ਰਿਤਸਰ ਹੈਗਾ। ਠੀਕ, ਇਹਦੇ ਨੀਚੇ ਕਸੂਰ ਹੈ। ਠੀਕ, ਜੇ ਤੁਹਾਡੇ ਯਾਦ ਹੋਏਗਾ ਇੱਥੇ ਆਪਾਂ ਇੱਕ ਟ੍ਰਾਇੰਗਲ ਬਣਾਈ ਸੀ। ਇਸ ਟ੍ਰਾਇੰਗਲ ਦੇ ਇਸ ਸਾਈਡ 'ਤੇ ਆਪਣੇ ਕੋਲ ਗੁਜਰਾਤ ਸੀ, ਇਸ ਸਾਈਡ 'ਤੇ ਚਿੱਲਿਆਂ ਵਾਲਾ ਸੀ, ਇੱਥੇ ਰਾਮਨਗਰ ਸੀ, ਤਾਂ ਗੁਜਰਾਤ ਇੱਥੇ ਵੀ ਭਰਿਆ ਜਾਊਗਾ। ਠੀਕ ਹੈ, ਆਹ ਵਾਲਾ ਜਿਹੜਾ ਕੱਟ ਹੈਗਾ ਇਹਦੇ ਉੱਪਰ ਵਾਲੇ ਪਾਸੇ ਜੰਮੂ ਹੈ। ਠੀਕ, ਆਹ ਮੁਲਤਾਨ ਵੀ ਭਰਿਆ ਸੀ ਆਪਾਂ ਨੇ ਵੀ। ਠੀਕ, ਇਹ ਉੱਪਰ ਸ਼੍ਰੀਨਗਰ ਆ ਗਿਆ। ਇਸ ਸਾਈਡ 'ਤੇ ਨਕਸ਼ੇ 'ਤੇ ਖਤਮ ਹੁੰਦਾ, ਉੱਪਰ ਵਾਲੇ ਪਾਸੇ ਪਿਸ਼ਾਵਰ, ਠੀਕ ਹੈ, ਤੇ ਅਟਕ। ਇਹ ਆਪਣੇ ਕੋਲ ਖੇਤਰ ਨੇ, ਇਹ ਤੁਸੀਂ ਭਰ ਲੈਣੇ, ਯਾਦ ਕਰਨੇ ਨੇ ਵੀ ਇਹਨਾਂ ਨੂੰ, ਇਹਨਾਂ ਦੀ ਲੜਾਈਆਂ ਦੇ ਜਿਹੜੇ ਸਥਾਨ ਯਾਦ ਕਰ ਲਿਓ। ਮੈਂ PDF ਆਪਣਾ ਜਿਹੜਾ ਲਿੰਕ ਹੈ, ਗਰੁੱਪ ਹੈ ਟੈਲੀਗ੍ਰਾਮ ਦਾ, ਉਹਦੇ ਵਿੱਚ ਸ਼ੇਅਰ ਕਰ ਦੂੰਗਾ। ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਊਗਾ। ਇਸ ਤੋਂ ਪਹਿਲਾਂ ਆਪਾਂ ਇੱਕ ਵੀਡੀਓ ਬਣਾਈ ਹੈ ਜਿਹਦੇ ਵਿੱਚ ਤੁਹਾਡਾ ਭਾਗ ਊੜਾ ਹੈਗਾ, ਠੀਕ ਹੈ, ਪਾਰਟ ਏ, ਉਹਦੇ ਵਿੱਚ ਜਿਹੜੇ 10 ਕੁਐਸਚਨ ਆਉਣਗੇ, ਠੀਕ ਹੈ, ਉਹ ਆਪਾਂ ਹੱਲ ਕੀਤੇ, ਉਹਨਾਂ ਦੇ ਵਿੱਚ ਹੀ ਆਉਣਗੇ, ਤੁਸੀਂ ਦੇਖ ਸਕਦੇ ਹੋਗੇ। ਉਹ ਇਹਦੀ ਵੀਡੀਓ ਦੇ ਐਂਡ 'ਤੇ ਵੀ ਤੁਹਾਨੂੰ ਦਿਖਾਈ ਦੇਗੀ, ਉੱਥੋਂ ਵੀ ਤੁਸੀਂ ਦੇਖ ਕੇ ਉਹਨਾਂ ਕੁਐਸਚਨਾਂ ਨੂੰ ਯਾਦ ਕਰ ਸਕਦੇ ਹੋਗੇ। ਉਸ ਦੀ PDF ਵੀ Telegram Group ਦੇ ਵਿੱਚ ਪਈ ਹੈ। ਠੀਕ ਹੈ ਬੇਟਾ, ਬਾਕੀ ਤਿਆਰੀ ਕਰੋ ਵੱਧ ਤੋਂ ਵੱਧ ਤਾਂ ਜੋ ਤੁਹਾਡੇ ਇਸ ਪੇਪਰ ਦੇ ਵਿੱਚ ਵਧੀਆ ਅੰਕ ਆਉਣ। ਸਾਰੇ ਵਿਦਿਆਰਥੀਆਂ ਨੂੰ ਪੇਪਰ ਦੇ ਲਈ ਬੈਸਟ ਵਿਸ਼ਿਜ਼, ਸ਼ੁਭੇਛਾਵਾਂ। Thank you ਬੇਟਾ।